ਪਿਛਲੇ ਕਈ ਦਹਾਕਿਆਂ ਤੋਂ ਕਿਸਾਨ ਖੁਦਕੁਸ਼ੀਆਂ ਦਾ ਸਿਲਸਿਲਾ ਬਾਦਸਤੂਰ ਜਾਰੀ ਹੈ। ਅੱਜ ਵੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਕਰਜ਼ੇ ਦਾ ਦੈਂਤ ਕਿਸਾਨਾਂ ਦਾ ਪਿੱਛਾ ਨਹੀਂ ਛੱਡ ਰਿਹਾ। ਕਰਜ਼ੇ ਦੇ ਦੈਂਤ ਨੇ ਕਈ ਕਿਸਾਨ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ ਨੇ, ਮੌਤ ਦੀ ਨੀਂਦ ਸੁਲਾ ਦਿੱਤੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਪਤਾਰਸੀ ਤੋਂ, ਜਿੱਥੇ ਕਿ ਗੁਰਮੇਲ ਸਿੰਘ ਦੇ ਵੱਲੋਂ ਬੈਂਕ ਤੋਂ ਕਰਜ਼ਾ ਲਿਆ ਸੀ। ਕਰਜ਼ੇ ਦੇ ਕਰਕੇ ਪਰੇਸ਼ਾਨ ਚੱਲ ਰਿਹਾ ਸੀ, ਤਾਂ ਆਖਿਰਕਾਰ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਸਰ, ਫਾਦਰ ਸਾਹਿਬ ਨੇ ਜੀ ਹੁਣ ਬੈਂਕ ਵਾਲੇ ਨੇ ਤੰਗ ਪਰੇਸ਼ਾਨ ਕਰਦੇ ਸੀਗੇ, ਲੋਨ ਚੱਲਦਾ ਸੀਗਾ ਜੀ, ਤੇ ਉਹ ਕਾਫੀ ਵੱਧ ਘੱਟ ਬੋਲਦੇ ਸੀਗੇ ਜੀ ਆ ਕੇ। ਬਸ ਉਹਨਾਂ ਦੀ ਫਿਰ ਉਹ ਬੇਇੱਜ਼ਤੀ ਮਹਿਸੂਸ ਕਰਕੇ ਜੀ ਉਹਨਾਂ ਦੇ ਬੋਲਣ ਪਿੱਛੇ ਉਹਨਾਂ ਨੇ ਨਹਿਰ ਛਾਲ ਮਾਰਤੀ ਜੀ।
ਕੀ ਨਾਮ ਸੀ ਫਾਦਰ ਦਾ?
ਗੁਰਮੇਲ ਸਿੰਘ ਜੀ।
ਕਦੋਂ ਮਾਰੀ ਹੈ ਸ਼ਹਿਰ?
ਸਰ, 4 ਤਰੀਕ ਨੂੰ ਬੈਂਕ ਵਾਲੇ ਆਏ ਨੇ ਜੀ, 5 ਤਰੀਕ ਨੂੰ ਉਹਨਾਂ ਨੇ ਛਾਲ ਮਾਰਤੀ ਜੀ।
ਕਿੰਨਾ ਕੁ ਲੋਨ ਸੀ?
ਲੋਨ ਸਰ ਤਕਰੀਬਨ ਲਿਆ ਵਾ ਸੀਗਾ 40 ਕੁ ਲੱਖ ਰੁਪਏ ਜੀ, 4 ਕੁ ਲੱਖ ਰੁਪਏ ਭਰਿਆ ਵਾ ਵੀ ਸੀਗਾ ਜੀ, ਪਰ ਇਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਬਹੁਤ ਕੀਤਾ, ਇਸ ਵਜ੍ਹਾ 'ਚ ਉਹ ਛਾਲ ਮਾਰ ਗਈ ਜੀ।
ਕਿੰਨੇ ਕੁ ਲੱਖ ਦਾ ਕਰਜ਼ਾ ਲਿਆ ਸੀ?
ਅਸੀਂ 40 ਕੁ ਲੱਖ ਦਾ ਲਿਆ ਸੀਗਾ ਜੀ, ਤਕਰੀਬਨ 4 ਕੁ ਲੱਖ ਰੁਪਏ 'ਚੋਂ ਭਰਿਆ ਵਾ ਵੀ ਹੈਗਾ ਜੀ। ਹਾਂਜੀ, 36 ਕੁ ਬਚਦਾ ਸੀਗਾ ਜੀ।
ਕਾਹਦੇ ਲਈ ਕਰਜ਼ਾ ਕਾਹਦੇ ਲਈ ਲਿਆ ਹੋਇਆ ਸੀਗਾ ਜੀ?
ਖੇਤੀਬਾੜੀ ਲਈ ਉਹ ਸੀਗਾ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਸਰ, ਸਾਡੇ ਤਾਂ ਹੁਣ ਦੇਖੋ ਜਿਹੜਾ ਘਾਟਾ ਸਾਨੂੰ ਪਿਆ ਉਹ ਤਾਂ ਪਿਆ ਹੀ ਹੈ ਜੀ, ਹੁਣ ਜਿਹੜਾ ਉਹਨਾਂ ਦੀ ਵਜ੍ਹਾ ਨਾਲ ਪਿਆ ਜੀ ਉਹ ਲੋਨ ਮਾਫ ਹੋਣਾ ਚਾਹੀਦਾ ਜੀ।
ਮੈਂ ਹਰਿੰਦਰ ਸਿੰਘ ਚਨਾਥ, ਸੂਬਾ ਕਮੇਟੀ ਮੈਂਬਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹਨਾਂ ਨੇ ਸਾਡੇ ਨਾਲ ਗੱਲ ਕਰੀ ਕਿਉਂਕਿ ਸ਼ੁਰੂ ਤੋਂ ਹੀ ਸਾਡੇ ਨਾਲ ਇਹ ਜੁੜੇ ਹੋਏ ਨੇ। ਕਿਸਾਨ ਨੇ ਬੈਂਕ ਤੋਂ ਕਰਜ਼ਾ ਲਿਆ, ਤਾਂ ਕਰਜ਼ਾ ਲੈਣ ਕਾਰਨ ਉਹਨੇ 4 ਲੱਖ ਰੁਪਇਆ ਭਰਿਆ ਵੀ, ਪਰ ਜਿਹੜੇ ਬੈਂਕ ਮੁਲਾਜ਼ਮ ਤੇ ਉਹ ਆ ਕੇ ਕਿਸਾਨ ਨੂੰ ਤੰਗ ਪਰੇਸ਼ਾਨ ਕਰਦੇ ਤੇ ਉਹਨਾਂ ਨੂੰ ਕਈ ਬੰਦਿਆਂ ਵਿੱਚ ਖੜੇ ਉਹਨਾਂ ਦੀ ਬੇਇੱਜ਼ਤੀ ਵੀ ਕਰਦੇ, ਤੇ 4 ਤਰੀਕ ਨੂੰ ਵੀ ਇਸੇ ਤਰ੍ਹਾਂ ਉਹਨਾਂ ਨੇ ਕਰਿਆ। ਉਹ ਆਏ, ਉਹਨਾਂ ਨਾਲ ਵੱਧ ਘੱਟ ਬੋਲੇ, ਉਹਨਾਂ ਦੇ ਘਰਾਂ ਆ ਕੇ ਵੀ ਬੜਾ ਉੱਚੀ ਉੱਚੀ ਬੋਲਦੇ ਸੀ ਕਿਉਂਕਿ ਬੇਇੱਜ਼ਤੀ ਕਰਦੇ, ਤੇ ਉਹ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਗੁਰਮੇਲ ਸਿੰਘ ਨੇ ਜਿਹੜੀ ਸਾਧੂਗੜ੍ਹ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਆ। ਕੱਲ ਇਸ ਬਾਬਤ ਸਾਡਾ ਬੈਂਕ ਨਾਲ ਸਮਝੌਤਾ ਵੀ ਹੋਇਆ ਬੈਠ ਕੇ। ਉਹ ਇਹ ਹੋਇਆ ਵੀ ਅਸੀਂ 10 ਲੱਖ ਰੁਪਏ ਜਿਹੜਾ ਕਰਜ਼ਾ ਉਹਨਾਂ ਦਾ ਭਰਨਾ, ਬਾਕੀ ਕਰਜ਼ਾ ਜਿਹੜਾ ਬੈਂਕ ਆ ਉਹ ਮਾਫ ਕਰੂਗੀ, ਕਿਉਂਕਿ ਬੈਂਕ ਨੇ ਦੀ ਵੱਡੀ ਗਲਤੀ ਕਾਰਨ, ਉਹਨਾਂ ਦੀ ਮੁਲਾਜ਼ਮਾਂ ਦੀ ਗਲਤੀ ਕਾਰਨ ਜਿਹੜੀ ਸਾਡੇ ਕਿਸਾਨ ਦੀ ਜਿਹੜੀ ਆ ਮੌਤ ਹੋਈ ਆ, ਉਹਨੇ ਖੁਦਕੁਸ਼ੀ ਕਰੀ ਆ।
ਗੱਲਬਾਤ ਕੀਤੀ, ਪਰਿਵਾਰ ਦੇ ਪਿੱਛੇ ਕੌਣ ਕੌਣ ਜੀ ਰਹਿ ਗਏ?
ਪਰਿਵਾਰ ਦੇ ਵਿੱਚ ਉਹਨਾਂ ਦੀ ਦੋ ਬੇਟੀ ਆ, ਇੱਕ ਬੇਟਾ ਹੈ। ਹਾਂਜੀ ਹਾਂ, ਬੈਂਕ ਨੂੰ ਕਰਜ਼ਾ ਤਾਂ ਸਾਰਾ ਮਾਫ ਕਰਨਾ ਚਾਹੀਦਾ, ਸਾਡੀ ਮੰਗ ਵੀ ਸਾਰਾ ਦਿੱਤੀ।
ਤਾਂ ਤੁਸੀਂ ਮ੍ਰਿਤਕ ਕਿਸਾਨ ਦੇ ਬੇਟੇ ਦੀ ਗੱਲਬਾਤ ਸੁਣੀ ਆ, ਪਰਿਵਾਰਕ ਮੈਂਬਰ ਦੀ ਗੱਲਬਾਤ ਸੁਣੀ ਆ, ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਕਿਹੋ ਜਿਹੀ ਕਾਰਵਾਈ ਅਮਲ ਦੇ ਵਿੱਚ ਲਿਆ ਰਹੀ ਆ, ਤੁਹਾਨੂੰ ਜਗਜੀਤ ਸਿੰਘ ਸਹਾਇਕ ਥਾਣੇਦਾਰ ਦੀ ਜ਼ੁਬਾਨੀ ਵੀ ਸੁਣਾ
ਇਹ ਮਾਮਲਾ ਸਾਰਾ ਮਿਤੀ 8 ਤਰੀਕ ਨੂੰ ਸਾਨੂੰ ਇੱਕ ਇਤਲਾਹ ਮਿਲੀ, ਗੁਰਮੇਲ ਸਿੰਘ ਪੁੱਤਰ ਅਜੈਬ ਸਿੰਘ ਜੋ ਨਹਿਰ 'ਚ ਛਾਲ ਮਾਰ ਕੇ ਜਿਹਨੇ ਆਪਣੇ ਬੈਂਕ ਤੋਂ ਲੋਨ ਲਿਆ ਹੋਇਆ ਸੀਗਾ।
ਸੁਸਾਈਡ ਕਰ ਲਈ ਆ। ਉਸ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਨੂੰ ਬੁਲਾ ਕੇ ਅਗਲੇਰੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਤੇ ਡੈੱਡ ਬੋਡੀ ਹੁਣ ਕਿੱਥੋਂ ਮਿਲੀ ਹੈ ਜੀ?
ਇਹ ਸਰ ਕੁਰੂਕਸ਼ੇਤਰ ਦੇ ਨੇੜੋਂ ਮਿਲੀ ਹੈ ਜੀ, ਹਰਿਆਣੇ ਦੇ।
ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
174 ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਤਾਂ ਇਹ ਸਿਲਸਿਲਾ ਇਸੇ ਤਰੀਕੇ ਦੇ ਨਾਲ ਜਾਰੀ ਹੈ। ਪਿਛਲੇ ਕਈ ਦਹਾਕਿਆਂ ਤੋਂ ਇਹ ਚੱਲਦਾ ਆ ਰਿਹਾ ਕਿ ਕਰਜ਼ੇ ਦੇ ਪਰੇਸ਼ਾਨ ਕਿਸਾਨ ਨੇ ਖੁਦਕੁਸ਼ੀ ਕਰ ਲਈ, ਖੇਤਾਂ ਦੇ ਵਿੱਚ ਲਟਕ ਕੇ ਖੁਦਕੁਸ਼ੀ ਕਰ ਲਈ, ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਇਸੇ ਤਰੀਕੇ ਦੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ। ਅੱਜ ਵੀ ਇਹ ਸਿਲਸਿਲਾ ਚੱਲਦਾ ਆ ਰਿਹਾ। ਹਾਲਾਂਕਿ ਪਿਛਲੀ ਸਰਕਾਰ ਜੋ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਉਸ ਵੇਲੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਕਰਜ਼ਾ ਮੁਕਤ ਪੰਜਾਬ ਬਣਾਉਣਾ, ਪਰ ਕਰਜ਼ਾ ਮੁਕਤ ਪੰਜਾਬ ਨਹੀਂ ਬਣਿਆ। ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਸਿਲਸਿਲਾ ਉਸੇ ਤਰੀਕੇ ਦੇ ਨਾਲ ਚੱਲਦਾ ਆ ਰਿਹਾ। ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲੇ? ਆਖਰ ਕਦੋਂ ਰੁਕੇਗਾ ਕਿਸਾਨ ਖੁਦਕੁਸ਼ੀਆਂ ਦਾ ਸਿਲਸਿਲਾ?